ਹਾਂਜੀ ਦੋਸਤੋ, ਅਸੀਂ ਚੱਲੇ ਆਂ ਅੱਜ ਮੱਕੀ ਵੱਢਣ ਤੇ ਜਿਹੜੀ ਅਸੀਂ ਅੱਜ ਮੱਕੀ ਵੱਢ ਕੇ ਲੈ ਕੇ ਆਵਾਂਗੇ, ਉਹ ਸਿਰਫ ਉਹੀ ਗਊਆਂ ਨੂੰ ਪਾਈ ਜਾਊਗੀ ਜਿਨ੍ਹਾਂ ਦਾ ਕੋਈ ਆਸਰਾ ਨਹੀਂ, ਜਿਨ੍ਹਾਂ ਦਾ ਕੋਈ ਸਹਾਰਾ ਨਹੀਂ ਹੈਗਾ। ਕਿਉਂਕਿ ਗਊਸ਼ਾਲਾ 'ਚ ਵੀ ਜੇ ਦੇਖੀਏ ਤਾਂ ਉੱਥੇ ਤਾਂ ਲੋਕ ਦਾਨ ਦੇ ਆਉਂਦੇ ਨੇ ਤੇ ਉੱਥੇ ਹਰਾ ਚਾਰਾ ਹੀ ਪਹੁੰਚ ਜਾਂਦਾ, ਪਰ ਅਸੀਂ ਚਾਹੁੰਦੇ ਹਾਂ ਵੀ ਉਹ ਗਊਆਂ ਨੂੰ ਪਾਈ ਜਾਵੇ ਜਿਨ੍ਹਾਂ ਦਾ ਕੋਈ ਆਸਰਾ ਨਹੀਂ ਹੈਗਾ। ਤੇ ਅੱਜ ਜਿਹੜੀ ਤੁਸੀਂ ਸਾਹਮਣੇ ਮੱਕੀ ਦੇਖ ਰਹੇ ਹੋ, ਜਿੰਨੀ ਮੱਕੀ ਦੇਖ ਰਹੇ ਹੋ, ਇਹ ਸਿਰਫ ਉਹੀ ਗਊਆਂ ਵਾਸਤੇ ਆ ਜਾਂ ਉਹੀ ਜਾਨਵਰਾਂ ਵਾਸਤੇ ਆ ਜਿਨ੍ਹਾਂ ਨੂੰ ਕੋਈ ਕੱਖ ਪਾਉਂਦਾ ਨਹੀਂ, ਜਿਹੜੇ ਭੁੱਖੇ ਮਰ ਰਹੇ ਨੇ। ਤੇ ਉਦੋਂ ਪਹਿਲਾਂ ਅਸੀਂ ਤੁਹਾਨੂੰ ਦਿਖਾਉਣੇ ਆ ਇੱਕ ਹੋਰ ਚੀਜ਼। ਤੇ ਉਹ ਤੁਸੀਂ ਸਾਹਮਣੇ ਦੇਖ ਰਹੇ ਹੋ, ਉੱਥੇ ਲੱਗੀਆਂ ਹੋਈਆਂ ਨੇ ਤੀਆਂ। ਅੱਜ ਕੱਲ੍ਹ ਜਿਹੜੀਆਂ ਤੀਆਂ ਨੇ ਉਹ ਵੀ ਚਲੋ ਆਰਟੀਫਿਸ਼ਲ ਹੋ ਗਈਆਂ, ਡੀਜੇ ਡੂਜੇ ਲਾ ਲੈਂਦੇ ਨੇ। ਇੱਥੇ ਵੀ ਇੰਨਾ ਇਕੱਠ ਨਹੀਂ ਜਿੰਨਾ ਹੋਣਾ ਚਾਹੀਦਾ ਸੀ। ਚਲੋ ਬਾਕੀ ਇਹ ਆ ਵੀ ਅੱਜ ਕੱਲ੍ਹ ਜਿਹੜੇ ਜਵਾਕ ਨੇ ਜਾਂ ਯੂਥ ਆ, ਉਹ ਬਾਹਰੇ ਵਗ ਗਏ, ਨੌਜਵਾਨ ਪੀੜ੍ਹੀ ਸਾਡੀ, ਤਾਂ ਵੀ ਫਰਕ ਪੈ ਗਿਆ। ਪਰ ਪਹਿਲਾਂ ਤੀਆਂ ਹੁੰਦੀਆਂ ਸੀ, ਪੀਂਘਾਂ ਪਾਉਂਦੇ ਸੀ ਜਾਂ ਬੋਲੀਆਂ ਪਾਉਂਦੇ ਸੀ, ਅੱਜ ਕੱਲ੍ਹ ਡੀਜੇ ਲੱਗਦੇ ਆ। ਤੇ ਇੱਧਰ ਆ ਜਿਹੜੇ ਮੁੰਡੇ ਨੇ, ਇਹ ਵੀ ਸਾਡੇ ਨਾਲ ਆਏ ਨੇ। ਇਹ ਕਹਿੰਦੇ ਵੀ ਜਿੰਨਾ ਕੁ ਸਾਤੋਂ ਹੋ ਸਕਿਆ ਭਾਈ, ਅਸੀਂ ਤੁਹਾਡੀ ਹੈਲਪ ਜ਼ਰੂਰ ਕਰਾਵਾਂਗੇ। ਤੇ ਵਧੀਆ ਗੱਲ ਆ, ਚੰਗੇ ਕੰਮਾਂ 'ਚ ਲੱਗਣਗੇ, ਚੰਗੇ ਕੰਮ ਕਰਨਗੇ। ਤੇ ਇੱਧਰ ਇਹ ਛੋਟੇ ਨੇ ਕੱਖ ਵੱਢਣੇ ਸ਼ੁਰੂ ਕਰਤੇ, ਕਿਉਂਕਿ ਬੱਦਲ ਹੋਇਆ ਪਿਆ। ਤੇ ਪਰ ਨਜ਼ਾਰਾ ਬਹੁਤ ਆਉਂਦਾ ਕੰਮ ਕਰਨ ਦਾ, ਇਹੋ ਜਿਹਾ ਕੰਮ ਕਰਨ ਦਾ, ਕੱਖ ਕੁੱਖ ਵੱਢਣ ਦਾ, ਕੱਖ ਕੁਤਰਨ ਦਾ। ਇਹ ਵੀ ਸ਼ੌਂਕ ਹੁੰਦੇ ਨੇ, ਜੇ ਮੱਝਾਂ ਪਾਲਣੀਆਂ, ਕੋਈ ਨਸਲ ਦੀਆਂ ਰੱਖਣੀਆਂ ਮੱਝਾਂ ਜਾਂ ਇਹ ਕੰਮ ਕਰਨੇ, ਇਹ ਵੀ ਸ਼ੌਂਕ ਹੁੰਦੇ ਆ ਯਾਰ ਆਪਦੇ ਆਪਦੇ। ਤੇ ਜਿਹਨੂੰ ਇਹ ਸ਼ੌਂਕ ਪੈ ਗਏ, ਫਿਰ ਜ਼ਿੰਦਗੀ 'ਚ ਨਜ਼ਾਰੇ ਹੀ ਨਜ਼ਾਰੇ ਨੇ। ਤੇ ਇੱਧਰ ਆ ਸਾਡਾ ਚੋਬਰ ਫੋਨ ਤੇ ਲੱਗ ਰਿਹਾ, ਤੇ ਫਿਰ ਮੈਂ ਕਿਹਾ ਵੀ ਚਲੋ ਮੈਂ ਨਾਲ ਲੱਗ ਜਾਂਦਾ, ਤਾਂ ਜਿਹੜਾ ਕੰਮ ਆ ਉਹ ਛੇਤੀ ਨਿਬੜ ਜੂਗਾ, ਕਿਉਂਕਿ ਸ਼ਾਮ ਵੀ ਹੋ ਗਈ ਨਾ, ਟਾਈਮ ਵੀ ਜ਼ਿਆਦਾ ਹੋ ਜੂ ਸਾਨੂੰ, ਅਸੀਂ ਕੁਤਰਾਂ ਕਤਰਾਂਗੇ ਵੀ ਘਰੇ ਜਾ ਕੇ ਮਸ਼ੀਨ 'ਤੇ, ਤਾਂ ਕਰਕੇ। ਤੇ ਫਿਰ ਅਸੀਂ ਦੋਵੇਂ ਜਣੇ ਲੱਗ ਕੇ ਮੈਂ ਕਿਹਾ ਜਲਦੀ ਜਲਦੀ ਵੱਢ ਦਾਂਗੇ। ਤੇ ਬਾਕੀ ਯਾਰ ਇੱਕ ਗੱਲ ਹੋਰ ਆ ਵੀ ਜਿਵੇਂ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਵੀ ਕੋਈ ਵੀ ਚੀਜ਼ ਜੇ ਅਸੀਂ ਦਾਨ ਕਰਦੇ ਹਾਂ ਤਾਂ ਜਿੱਥੇ ਲੋੜ ਆ ਉੱਥੇ ਕਰਿਆ ਕਰੋ। ਜਿਵੇਂ ਸਕੂਲਾਂ 'ਚ ਲੋੜ ਹੁੰਦੀ ਆ ਬਹੁਤ ਜ਼ਿਆਦਾ, ਸਕੂਲਾਂ 'ਚ ਵਾਟਰ ਕੂਲਰਾਂ ਦੀ ਲੋੜ ਆ, ਤੁਸੀਂ ਉੱਥੇ ਕਰੋ। ਜਿੱਥੇ ਪਹਿਲਾਂ ਹੀ ਇਨਕਮ ਦਾ ਸਾਧਨ ਹੈਗਾ ਜਾਂ ਜਿੱਥੇ ਪਹਿਲਾਂ ਹੀ ਲੱਖਾਂ ਰੁਪਈਏ ਨੇ, ਕਰੋੜਾਂ ਰੁਪਈਏ ਨੇ, ਉੱਥੇ ਨਾ ਤੁਸੀਂ ਕਰਿਆ ਕਰੋ। ਉੱਥੇ ਦਾਨ ਕਰੋ ਪੱਖੇ ਪੁੱਖੇ, ਜਿੱਥੇ ਜਿਵੇਂ ਸਕੂਲ ਹੋ ਗਏ ਜਾਂ ਜਿੱਥੇ ਲੋੜ ਆ। ਤੇ ਆਹ ਮੁੰਡਾ ਸਾਡਾ ਕੱਖ ਚੱਕੀ ਜਾਂਦਾ, ਤੇ ਜਿਹੜੇ ਸ਼ਹਿਰੀ ਸੂਰੀ ਨੇ ਮੈਨੂੰ ਲੱਗਦਾ ਉਹ ਤਾਂ ਕਿੱਥੇ ਚੱਕ ਲੈਣਗੇ, ਕਿਉਂਕਿ ਹੁੰਦਾ ਇਹ 'ਚ 50-60 ਕਿੱਲੋ ਵਜ਼ਨ ਹੋ ਜਾਂਦਾ ਇੱਕ ਭਰੀ 'ਚ, ਪਰ ਇਹ ਜਿਹੜਾ ਨੋਰਮਲੀ ਚੱਕ ਲੈਂਦੇ ਨੇ, ਕਿਉਂਕਿ ਜੇ ਬੰਦਾ ਕੰਮ ਕਰਦਾ ਰਹੇ ਇਹੋ ਜਿਹੇ ਤਾਂ ਪਸੀਨਾ ਆਉਂਦਾ, ਉਹਦੇ ਨਾਲ ਕੈਮੀਕਲ ਨੇ ਜਿਹੜੇ ਬਾਡੀ ਦੇ ਉਹ ਬਾਹਰ ਨਿਕਲ ਜਾਂਦੇ ਆ, ਤਾਂ ਬਿਮਾਰੀਆਂ ਬਮੂਰੀਆਂ ਲੱਗਣ ਦਾ ਜਿਹੜਾ ਚਾਂਸ ਆ ਉਹ ਬਹੁਤ ਜ਼ਿਆਦਾ ਘੱਟ ਹੋ ਜਾਂਦਾ। ਤਾਂ ਹੀ ਸਾਡੇ ਵੱਲ ਤਾਂ ਗੋਲੀ ਗੋਲੀ ਵੀ ਨਹੀਂ ਲੈਂਦੇ ਬੁਖਾਰ ਬਖੂਰ ਦੀ, ਵੀ ਕੋਈ ਚੱਕਰ ਹੀ ਨਹੀਂ। ਤੇ ਆਹ ਹੁਣ ਲਾਗੇ ਜਿਹੜੇ ਰਹਿ ਗਏ ਕੱਖ, ਉਹ ਅਸੀਂ ਚੱਕ ਕੇ ਸਾਰੇ ਬੰਨ੍ਹ ਕੇ ਟਰਾਲੀ 'ਚ ਡੇਗ ਕੇ ਫਿਰ ਵਿੱਚ ਤੂੜੀ ਤਾੜੀ ਪਾ ਕੇ ਫਿਰ ਲੈ ਕੇ ਜਾਵਾਂਗੇ। ਕਿਉਂਕਿ ਸਾਡੇ ਇੱਕ ਜਗ੍ਹਾ ਹੀ ਬਣੀ ਹੋਈ ਆ ਹੋਣੀ, ਮੈਨੂੰ ਲੱਗਦਾ ਕਿੱਲਾ ਜਗ੍ਹਾ ਹੋਣੀ, ਤੇ ਉਹਦੇ ਆਲੇ ਦੁਆਲੇ ਬਾਊਂਡਰੀ ਵੱਜੀ ਹੋਈ ਆ, ਦੁਕਾਨਾਂ ਨੇ ਆਲੇ ਦੁਆਲੇ ਜਾਂ ਘਰ ਨੇ। ਜਿਹੜੀਆਂ ਵੀ ਗਊਆਂ ਸੜਕ ਦੇ ਆਲੇ ਦੁਆਲੇ ਫਿਰਦੀਆਂ ਹੁੰਦੀਆਂ ਨੇ ਤਾਂ ਲੋਕ ਉੱਥੇ ਛੱਡ ਆਉਂਦੇ ਨੇ।
ਇਹਦੇ ਨਾਲ ਇਹ ਆ, ਉਹ ਵੀ ਤੁਹਾਨੂੰ ਅੱਗੇ ਦਿਖਾਵਾਂਗੇ, ਇਹਦੇ ਨਾਲ ਇਹ ਆ ਵੀ ਦੁਰਘਟਨਾਵਾਂ ਨਹੀਂ ਵਾਪਰਦੀਆਂ। ਉਹ ਸਾਹਮਣੇ ਤੁਸੀਂ ਤੀਆਂ ਦੇਖ ਲਓ, ਤੀਆਂ ਲੱਗ ਰਹੀਆਂ ਨੇ ਤੇ ਆਪਣਾ ਆਪਦਾ ਇੰਜੋਏ ਕਰ ਰਹੀਆਂ ਨੇ ਲੇਡੀਜ਼, ਆਪਣੀਆਂ ਮਾਤਾ ਭੈਣਾਂ ਸਾਰੀਆਂ। ਚਲੋ ਵਧੀਆ, ਜਿੰਨਾ ਜਿਵੇਂ ਵੀ ਤੀਆਂ ਲਾ ਰਹੇ ਨੇ, ਘੱਟੋ ਘੱਟ ਵਿਰਸੇ ਨਾਲ ਜੁੜੇ ਤਾਂ ਹੋਏ ਨੇ, ਯਾਦ ਤਾਂ ਹੈਗਾ ਵੀ ਤੀਆਂ ਦਾ ਵੀ ਤਿਉਹਾਰ ਆ। ਨਹੀਂ ਤਾਂ ਅੱਜ ਕੱਲ੍ਹ ਲੋਕ ਭੁੱਲਦੇ ਜਾ ਰਹੇ ਨੇ ਬਹੁਤ ਜ਼ਿਆਦਾ ਜਿਹੜੇ ਤਿਉਹਾਰ ਨੇ, ਜਿਵੇਂ ਗੁੱਡੀ ਫੂਕਣਾ ਹੁੰਦਾ ਸੀ ਅੱਗੇ, ਜੇ ਮੀਂਹ ਨਹੀਂ ਪੈਂਦਾ ਸੀ। ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਪਤਾ ਹੀ ਨਹੀਂ ਵੀ ਕੀ ਹੁੰਦਾ ਸੀ। ਤੇ ਆਹ ਉਹ ਉੱਧਰ ਸਾਡਾ ਛੋਟਾ ਕੱਖ ਲਈ ਜਾਂਦਾ ਚੱਕੀ। ਤੇ ਇੱਧਰ ਤੁਹਾਨੂੰ ਅਸੀਂ ਇੱਕ ਚੀਜ਼ ਹੋਰ ਦਿਖਾਉਣੇ ਆ, ਦਾਤੀ। ਇਹ ਬਹੁਤ ਜ਼ਰੂਰੀ ਆ, ਜੇ ਬੰਦਾ ਖੇਤ ਦਾ ਕੰਮ ਕਰਦਾ ਜਾਂ ਕੋਈ ਕਿਸਾਨ ਆ, ਉਹਦੇ ਲਈ ਇਹ ਬਹੁਤ ਜ਼ਿਆਦਾ ਜ਼ਰੂਰੀ ਆ। ਤੇ ਆਪਾਂ ਜਿਹੜੀ ਗੱਲ ਕਰ ਰਹੇ ਸੀ ਵੀ ਜੇ ਦਾਨ ਦੇਣਾ ਤਾਂ ਉੱਥੇ ਹੀ ਦਿਆ ਕਰੋ ਯਾਰ, ਜਿੱਥੇ ਲੋੜ ਆ। ਜਿੱਥੇ ਪਹਿਲਾਂ ਹੀ ਸਾਰਾ ਕੁਝ ਆ, ਉੱਥੇ ਨਾ ਐਵੇਂ ਦਾਨ ਦਿਆ ਕਰੋ। ਜਾਂ ਸ਼ੋਸ਼ੇਬਾਜ਼ੀ, ਇਹ ਤਾਂ ਇੱਕ ਸ਼ੋਸ਼ੇਬਾਜ਼ੀ 'ਚ ਪੈਣ ਵਾਲਾ ਕੰਮ ਹੋ ਗਿਆ ਵੀ ਉੱਥੇ ਸਾਨੂੰ ਅਸੀਂ ਨਾਂ ਲਿਖਵਾ ਦਾਂਗੇ, ਜਾਂ ਨਾਂ ਲਿਖਵਾਉਣ ਦੀ ਲੋੜ ਵੀ ਨਹੀਂ ਯਾਰ, ਤੁਸੀਂ ਦਾਨ ਦਿਓ, ਬਸ ਗੱਲ ਖਤਮ ਆ। ਤੇ ਆਹ ਸਾਹਮਣੇ ਜਿਹੜੇ ਸਿਆਣੇ ਬੰਦੇ ਨੇ, ਇਹ ਬੈਠੇ ਨੇ, ਤੁਸੀਂ ਦੇਖ ਸਕਦੇ ਹੋ ਤੀਆਂ ਕਰਕੇ। ਤੇ ਵੀ ਚਲੋ ਵੈਸੇ ਹੀ ਬਹਿ ਗਏ ਵੀ ਚਲੋ ਅੱਜ ਕੱਲ੍ਹ ਮਾਹੌਲ ਜੇ ਠੀਕ ਨਹੀਂ ਹੈਗਾ, ਕੋਈ ਲੜਾਈ ਪੜਾਈ ਨਾ ਹੋ ਜੇ। ਤੇ ਆਹ ਹੁਣ ਇੱਧਰ ਮਸ਼ੀਨ 'ਤੇ ਜਿਹੜਾ ਟੋਕਾ ਕੁਤਰ ਰਿਹਾ, ਇਹ ਵੀ ਪਹਿਲਾਂ ਜਦੋਂ ਟੋਕਾ ਕੁਤਰਦੇ ਹੁੰਦੇ ਸੀ, ਉਦੋਂ ਹੱਥੀਂ ਕੁਤਰਦੇ ਸੀ, ਤਾਂ ਜਿਹੜੀ ਬਾਡੀ ਦੀ ਪੂਰਾ ਵਰਕ ਕਰਦੀ ਸੀ, ਜਾਂ ਕਹੀ ਚਲਾਉਂਦੇ ਸੀ, ਉਹਦੇ ਨਾਲ ਵੀ ਪੂਰੀ ਬਾਡੀ ਵਰਕ ਕਰਦੀ ਸੀ। ਪਰ ਅੱਜ ਕੱਲ੍ਹ ਤਾਂ 5 ਮਿੰਟਾਂ 'ਚ ਕੰਮ ਨਿਬੜ ਜਾਂਦਾ। ਤਾਂ ਹੀ ਜਿਹੜਾ ਸਾਡਾ ਅੱਜ ਕੱਲ੍ਹ ਰਿਸ਼ਤੇ ਨੇ ਉਹ ਖਤਮ ਹੋ ਗਏ, ਜਿਹੜਾ ਪਿਆਰ ਆ ਉਹ ਘੱਟ ਗਿਆ। ਕਿਉਂਕਿ ਅੱਗੇ ਮੈਂ ਆਪਦੀ ਸੁਰਤ 'ਚ ਮੈਂ ਲੋਕਾਂ ਨਾਲ ਟੋਕਾ ਕਰਾਇਆ ਆਉਂਦਾ ਸੀ, ਉਹ ਮੇਰੇ ਨਾਲ ਕਰਾ ਜਾਂਦੇ ਸੀ। ਜਾਂ ਜਦੋਂ ਕਿਸੇ ਦੇ ਸੱਤ ਪੈਂਦੀ ਸੀ ਤਾਂ 20-20, 25-25 ਬੰਦੇ ਇਕੱਠੇ ਹੋ ਜਾਂਦੇ ਸੀ, ਲੇਬਰ ਲੈ ਕੇ ਆਉਣ ਦੀ ਲੋੜ ਹੀ ਨਹੀਂ ਪੈਂਦੀ ਸੀ। ਇੰਨਾ ਜਿਹੜਾ ਜ਼ਿਆਦੇ ਬੁੜੀਆਂ ਇਕੱਠੀਆਂ ਹੁੰਦੀਆਂ ਸੀ, ਕਿਉਂਕਿ ਰੋਟੀ ਪਾਣੀ ਸੀ ਜਿਹੜਾ ਉਸੇ ਘਰੇ ਬਣਦਾ ਸੀ ਸਾਰੇ ਬੰਦਿਆਂ ਦਾ। ਅੱਜ ਕੱਲ੍ਹ ਤਾਂ ਬਹੁਤ ਫਰਕ ਪੈ ਗਿਆ। ਹੁਣ ਇੱਧਰ ਇਹਨੇ ਤੂੜੀ ਦੇ ਵਿੱਚ ਜਿਹੜੇ ਕੱਖ ਰਲਾਵਾਂਗੇ, ਕਿਉਂਕਿ ਜੇ ਇਹਨੂੰ ਐਈਂ ਪਾ ਤਾ ਆਪਾਂ ਨੇ ਇਕੱਲੇ ਹਰੇ ਨੂੰ, ਤਾਂ ਜਿਹੜੀ ਗਊਆਂ ਨੂੰ ਆ ਉਹ ਦਿੱਕਤ ਆ ਜਾਂਦੀ ਆ। ਜਿਵੇਂ ਆਪਾਂ ਲੂਜ਼ ਮੋਸ਼ਨ ਲੱਗ ਜਾਂਦੇ ਆ ਮਨੁੱਖ ਨੂੰ, ਬੰਦਿਆਂ ਨੂੰ, ਉਵੇਂ ਜਿਹੜਾ ਗਊਆਂ ਨੂੰ ਪ੍ਰੋਬਲਮ ਆ ਜਾਂਦੀ ਹੈ। ਤਾਂ ਕਰਕੇ ਤੂੜੀ ਆ ਜਿਹੜੀ ਥੋੜ੍ਹੀ ਬਹੁਤ ਪਾਉਣੀ ਬਹੁਤ ਜ਼ਰੂਰੀ ਹੈ। ਤੇ ਆਹ ਹੁਣ ਇਹਨੇ ਰਲਾ ਤੇ, ਤੇ ਇਹ ਤੋਂ ਬਾਅਦ ਤੁਹਾਨੂੰ ਅਸੀਂ ਉਹ ਜਗ੍ਹਾ ਦਿਖਾਵਾਂਗੇ ਜਿਹੜੀ ਤੇ ਗੱਲ ਕਰ ਰਹੇ ਸੀ ਆਪਾਂ। ਤੇ ਜੇ ਕੋਈ ਸਾਨੂੰ ਰਾਹ 'ਚ ਗਾਈਂ ਮਿਲੀ ਤਾਂ ਉਹਨੂੰ ਵੀ ਜਿਹੜੇ ਕੱਖ ਪਾ ਦਾਂਗੇ। ਚਲੋ ਆਹ ਹੁਣ ਰਲਾ ਦੇਣ ਦਿਓ ਇਹਨੂੰ ਸਾਰੇ ਇੱਕ ਵਾਰੀ, ਫਿਰ ਚੱਲਦੇ ਹਾਂ ਆਪਾਂ ਅੱਗੇ। ਤੇ ਬਾਕੀ ਯਾਰ ਜੇ ਤੁਹਾਨੂੰ ਰਾਹ 'ਚ ਕੋਈ ਜ਼ਖਮੀ ਜਾਨਵਰ ਮਿਲਦਾ ਜਾਂ ਕੋਈ ਪੰਛੀ ਮਿਲਦਾ, ਕਿਉਂਕਿ ਪੰਛੀ ਨੇ ਜਿਹੜੇ ਸਾਡੇ ਉਹ ਵੀ ਅੱਜ ਬਹੁਤ ਜ਼ਿਆਦਾ ਜਿਹੜੀ ਉਹਨਾਂ ਦੀ ਗਿਣਤੀ ਆ ਘੱਟ ਗਈ। ਜੇ ਤੁਹਾਨੂੰ ਕਈ ਵਾਰ ਜ਼ਖਮੀ ਮਿਲਦਾ ਹੁੰਦਾ ਤਾਂ ਜਿੰਨਾ ਕੁ ਤੁਸੀਂ ਕਰ ਸਕਦੇ ਹੋ ਉਹਦੀ ਹੈਲਪ ਕਰਿਆ ਕਰੋ, ਕਿਉਂਕਿ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹ ਜਿਹੜੀਆਂ ਹੁਣ ਅੱਜ ਕੱਲ੍ਹ ਜਿਵੇਂ ਪੰਛੀ ਆਪਣੇ ਅੱਗੇ ਘੁੱਗੀਆਂ ਗਟਾਰਾਂ ਖਤਮ ਹੁੰਦੀਆਂ ਜਾ ਰਹੀਆਂ ਨੇ। ਇੱਧਰ ਅਸੀਂ ਇੱਕ ਗਊ ਨੂੰ ਕੱਖ ਪਾ ਤੇ ਵੀ ਚਲੋ ਇਹ ਇੱਥੇ ਹੀ ਖਾ ਲੂਗੀ ਜਿੰਨੇ ਕੁ ਇਹਨੇ ਖਾਣੇ ਹੋਣਗੇ। ਤੇ ਹਾਂ, ਜਿਹੜੀ ਉਹ ਪੰਛੀਆਂ ਵਾਲੀ ਗੱਲ ਆ ਯਾਰ, ਉਹਦਾ ਬਹੁਤ ਜ਼ਿਆਦਾ ਧਿਆਨ ਰੱਖਿਆ ਕਰੋ, ਕਿਉਂਕਿ ਅੱਗੇ ਆਪਣੇ ਕਾਂ ਆਉਂਦੇ ਹੁੰਦੇ ਸੀ ਘਰਾਂ 'ਚ, ਤੇ ਹੁਣ ਤਾਂ ਉਹ ਵੀ ਆਉਣੋਂ ਹਟ ਗਏ, ਦੇਖੀ ਨਹੀਂ। ਹੁਣ ਤਾਂ ਬਹੁਤ ਜ਼ਿਆਦਾ ਜਿਹੜੇ ਘੱਟ ਆ ਆਪਾਂ ਦੇਖਦੇ ਹਾਂ ਉਹਨਾਂ ਨੂੰ ਬਹੁਤ ਜ਼ਿਆਦਾ, ਕਿਉਂਕਿ ਜੇ ਆਉਣ ਵਾਲੇ ਟਾਈਮ 'ਚ 5-4 ਸਾਲਾਂ 'ਚ ਤਾਂ ਉਹ ਫੋਟੋਆਂ 'ਚ ਹੀ ਦੇਖਿਆ ਕਰਨਗੇ ਜਾਂ ਫੋਨ 'ਚ ਦੇਖਿਆ ਕਰਾਂਗੇ ਆਪਾਂ ਫੋਟੋਆਂ ਜਾਂ YouTube 'ਤੇ ਦੇਖਿਆ ਕਰਾਂਗੇ, ਉਦੋਂ ਨੂੰ ਉਹ ਖਤਮ ਹੀ ਹੋ ਜਾਣੇ ਆ। ਤੇ ਇੱਕ ਗਾਈ ਆ ਜਿਹੜੀ ਇੱਧਰ ਹੋਰ ਆ ਗਈ ਤੇ ਇਹ ਵੀ ਕੱਖ ਲੱਗ ਗਈ ਖਾਣ। ਤੇ ਅੱਗੇ ਤੁਹਾਨੂੰ ਅਸੀਂ ਦਿਖਾਉਣੇ ਆ ਕਿਲ੍ਹਾ। ਤੇ ਸਰਕਾਰ ਨੂੰ ਯਾਰ ਇਹ ਵੀ ਬੇਨਤੀ ਆ, ਐਜੂਕੇਸ਼ਨ ਸਿਸਟਮ ਤੇ ਵੀ ਧਿਆਨ ਦਿਓ ਤੇ ਇਹਨਾਂ 'ਤੇ ਵੀ, ਸਾਡੇ ਜਿਹੜੇ ਕਿਲ੍ਹੇ ਨੇ ਇਹਨਾਂ 'ਤੇ ਵੀ ਧਿਆਨ ਦਿਓ। ਇਹ ਜਿਹੜਾ ਕਿਲ੍ਹਾ ਇਹ ਗੁਰਦਿੱਤ ਸਿੰਘ ਨੇ ਬਣਾਇਆ ਸੀ ਤੇ ਇਹ ਨਾਭਾ ਰਿਆਸਤ ਦੀ ਰਾਜਧਾਨੀ ਵੀ ਰਹੀ ਆ। ਜਿਵੇਂ ਆਪਾਂ ਕਹਿ ਰਹੇ ਸੀ ਵੀ ਆਪਣੇ ਲਵੇ ਕਿੰਨੀਆਂ ਕੁ ਨਿਸ਼ਾਨੀਆਂ ਰਹਿ ਗਈਆਂ। ਚਲੋ ਸਰਕਾਰ ਵੀ ਚਲੋ ਨਹੀਂ ਧਿਆਨ ਦੇ ਰਹੀ ਤਾਂ ਥੋੜ੍ਹਾ ਜਿਹਾ ਲੋਕਾਂ ਨੂੰ ਵੀ ਧਿਆਨ ਦੇਣਾ ਬਣਦਾ। ਹੁਣ ਅਸੀਂ ਦੇਖਦੇ ਹਾਂ ਇਹਦੇ ਆਲੇ ਦੁਆਲੇ ਲੋਕ ਮਿੰਟ ਲਾਉਂਦੇ ਨੇ ਕੂੜਾ ਡੇਗਣ ਨੂੰ। ਘੱਟੋ ਘੱਟ ਯਾਰ ਤੁਸੀਂ ਇਹ ਤਾਂ ਸੋਚ ਲਓ ਵੀ ਸਾਡੀਆਂ ਇਤਿਹਾਸਕ ਇਮਾਰਤਾਂ ਨੇ, ਸਰਕਾਰਾਂ ਨੇ ਤਾਂ ਚਲੋ ਕਰਨੀ ਕੀ ਆ, ਜਿੰਨਾ ਕੁ ਅਸੀਂ ਕਰ ਸਕਦੇ ਹਾਂ ਉਹ ਤਾਂ ਅਸੀਂ ਕਰ ਲਈਏ ਘੱਟੋ ਘੱਟ, ਪਰ ਲੋਕ ਹਟਦੇ ਹੀ ਨਹੀਂ। ਤੇ ਇਹ ਗੱਲਾਂ ਦਾ ਜਿਹੜਾ ਧਿਆਨ ਰੱਖਿਆ ਕਰੋ, ਇਹ ਬਹੁਤ ਜ਼ਰੂਰੀ ਗੱਲਾਂ ਨੇ, ਕਿਉਂਕਿ ਸਾਡੇ ਲਵੇ ਹੈ ਹੀ ਕੀ ਆ ਪੰਜਾਬ ਲਵੇ, ਸਾਡੇ ਲਵੇ ਪੰਜਾਬ ਲਵੇ ਰਹਿ ਹੀ ਕੀ ਗਿਆ, ਕੁਝ ਵੀ ਨਹੀਂ ਸਾਡੇ ਕੋਲੇ। ਤੇ ਜੇ ਸਾਡੇ ਲਵੇ ਇੱਕ ਦੋ ਕਿਲ੍ਹੇ ਹੈਗੇ ਨੇ ਇਤਿਹਾਸਕ, ਸਾਡੇ ਇਮਾਰਤਾਂ ਹੈਗੀਆਂ ਨੇ ਸੂਰਬੀਰ ਯੋਧਿਆਂ ਦੀਆਂ ਜਿਹੜੀਆਂ ਨਿਸ਼ਾਨੀਆਂ ਨੇ, ਤਾਂ ਘੱਟੋ ਘੱਟ ਉਹਨਾਂ ਨੂੰ ਅਸੀਂ ਸਾਂਭ ਕੇ ਰੱਖ ਲਈਏ, ਕਿਉਂਕਿ ਇਕੱਲੇ ਸਟੇਟਸ ਲਾਉਣ ਨਾਲ ਗੱਲ ਨਹੀਂ ਬਣਨੀ। ਜੇ ਅਸੀਂ ਇਹਨਾਂ ਨੂੰ ਬਚਾਉਣਾ ਤਾਂ ਸਾਨੂੰ ਅੱਗੇ ਆਉਣਾ ਹੀ ਪਊਗਾ। ਤੇ ਆਹ ਤੁਸੀਂ ਦੇਖ ਸਕਦੇ ਹੋ ਇਹ ਕੂੜਾ ਕਿੰਨਾ ਡਿੱਗਿਆ ਪਿਆ, ਇਹ ਕਿਲ੍ਹੇ ਦੇ ਜਮਾਂ ਨਾਲ ਡਿੱਗਿਆ ਹੋਇਆ। ਤੇ ਅੱਗੇ ਆਹ ਤੁਸੀਂ ਦੇਖ ਸਕਦੇ ਹੋ ਜਿਹੜੇ ਛੋਟੇ ਛੋਟੇ ਬੱਚੇ ਨੇ ਵਿਚਾਰੇ ਗਊ ਦੇ, ਇਹਨਾਂ ਨੂੰ ਅਸੀਂ ਖੁਰਲੀ 'ਚ ਪਾ ਤੇ ਕੱਖ। ਤੇ ਅੱਗੇ ਅਸੀਂ ਤੁਹਾਨੂੰ ਦਿਖਾਉਣੇ ਆ ਉਹ ਜਗ੍ਹਾ ਤੇ ਜਿੱਥੇ ਗਊਆਂ ਰਹਿੰਦੀਆਂ ਨੇ। ਤੇ ਆਹ ਦੇਖ ਸਕਦੇ ਹੋ ਤੁਸੀਂ, ਆਹ ਕਿੰਨੀਆਂ ਗਊਆਂ ਖੜ੍ਹੀਆਂ ਨੇ, ਉਹ ਸਾਹਮਣੇ ਤੁਸੀਂ ਸਾਰੇ ਦੇਖ ਸਕਦੇ ਹੋ ਘਰ ਪਏ ਹੋਏ ਨੇ। ਤੇ ਹੁਣ ਇਹਨਾਂ ਨੂੰ ਅਸੀਂ ਕੱਖ ਪਾ ਤੇ, ਤੇ ਇਹ ਜਿਹੜੇ ਕੱਖ ਆ ਇਹ ਖਾਣ ਲੱਗ ਗਏ। ਤੇ ਉਹ ਸਾਹਮਣੇ ਜਿਹੜੇ ਗਊਆਂ ਨੇ ਦੇਖੋ ਆ ਰਹੀਆਂ ਨੇ ਕੱਖਾਂ ਨੂੰ ਦੇਖ ਕੇ। ਤੇ ਇੱਥੇ ਅਸੀਂ ਕੱਖ ਪਾ ਦਿੰਦੇ ਹਾਂ ਤੇ ਵਧੀਆ ਯਾਰ ਇਹ, ਕਿਉਂਕਿ ਯਾਰ ਜੇ ਸੜਕ ਦੁਆਲੇ ਗਊਆਂ ਫਿਰਨਗੀਆਂ, ਜਾਨਵਰ ਫਿਰਨਗੇ, ਤਾਂ ਜਿਹੜੇ ਦੁਰਘਟਨਾਵਾਂ ਵਾਪਰ ਜਾਂਦੀਆਂ ਨੇ, ਕਿਸੇ ਦੀ ਮੌਤ ਵੀ ਹੋ ਸਕਦੀ ਹੈ। ਤਾਂ ਕਰਕੇ ਵਧੀਆ ਇੱਥੇ ਜਿਹੜੀਆਂ ਫਿਰ ਰਹੀਆਂ ਨੇ ਗਊਆਂ, ਅਸੀਂ ਇੱਥੇ ਇਕੱਠੀਆਂ ਕਰਕੇ ਸਾਰੀਆਂ ਛੱਡ ਜਾਂਦੇ ਹਾਂ। ਜੇ ਕੋਈ ਆਲੇ ਦੁਆਲੇ ਸਾਨੂੰ ਲੱਗਦਾ ਵੀ ਉੱਥੇ ਛੱਡ ਆਉਣੇ ਜਾਂ ਕੋਈ ਬਿਮਾਰ ਹੁੰਦੀ ਹੈ, ਤੇ ਇੱਥੇ ਉਹਨਾਂ ਦੀ ਦੇਖਭਾਲ ਹੋ ਜਾਂਦੀ ਹੈ। ਤੇ ਬਾਕੀ ਅਸੀਂ ਤੁਹਾਨੂੰ ਅਗਲੇ ਵਲੌਗ 'ਚ ਜਿਹੜੀ ਗੱਲਬਾਤ ਕਰਾਂਗੇ, ਅਗਲੇ ਵਲੌਗ 'ਚ ਦੱਸਾਂਗੇ ਵੀ ਕੀ ਅੱਗੇ ਹੋਇਆ, ਕੀ ਗੱਲਾਂ ਬਾਤਾਂ ਨੇ। ਤੇ ਇੱਦਾਂ ਦੇ ਅਸੀਂ ਤੁਹਾਨੂੰ ਜਿਹੜੀਆਂ ਨਿੱਕੀਆਂ ਨਿੱਕੀਆਂ ਗੱਲਾਂ ਨੇ ਉਹ ਤੁਹਾਨੂੰ ਦੱਸਿਆ ਕਰਾਂਗੇ। ਤੇ ਉਹ ਤੁਸੀਂ ਦੇਖ ਸਕਦੇ ਹੋ ਕਿਵੇਂ ਨਿੱਕੇ ਨਿੱਕੇ ਵਿਚਾਰੇ ਬੱਚੇ ਨੇ ਜਿਹੜੇ ਫਿਰ ਰਹੇ ਨੇ, ਉਹ ਤੁਸੀਂ ਦੇਖ ਲਓ। ਤੇ ਆਹ ਗਊਆਂ ਕੱਖ ਖਾ ਰਹੀਆਂ ਨੇ ਤੇ ਉਹ ਸਾਹਮਣੇ ਇੱਧਰ ਕੋਈ ਖਾਏ ਸੀ, ਤਿੰਨ ਚਾਰ ਥਾਵੇਂ ਪਾ ਤੇ ਵੀ ਤਾਂ ਜਿਹੜਾ ਹੈ ਨਾ ਅੱਡੋ ਅੱਡੀ ਜੇ ਖਾ ਲੈਣ ਇਹ ਖਿੜਮੇ ਜੇ, ਨਹੀਂ ਤੁਹਾਨੂੰ ਪਤਾ ਆਪਸ 'ਚ ਇਹ ਲੜ ਲੁੜ ਵੀ ਪੈਂਦੇ ਨੇ, ਇੱਕ ਦੂਜੇ ਦੇ ਸਿੰਗ ਸੁੰਗ ਜਾਂ ਮਾਰਨ ਲੱਗ ਜਾਂਦੇ ਆ। ਬਾਕੀ ਤੁਹਾਨੂੰ ਅਗਲੇ ਵਲੌਗ 'ਚ ਦਿਖਾਉਣੇ ਆ।